ਮੈਂ ਕਰਤੀ ਵੀਡੀਓ ਸਟਾਰਟ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੂੰ।
ਲੋ ਜੀ, ਆਪਾਂ ਚੱਲੇ ਆ ਜੀ ਕਾਸੀ ਲਿਆਉਣੇ, ਦੋ ਦਿਨ ਕੰਮ ਕਰਨ ਤੇ ਰਸਤੇ 'ਚ ਤੇ ਆਪਾਂ ਹੁਣ ਘਰ ਤੇ ਚੱਕ ਲਿਆ Manjeet। ਲੈ ਉਹਨੇ ਮੁੰਡੇ ਨੂੰ ਦੱਸਦੀ ਵੀ ਆਪਾਂ ਕਰਨਾ ਕਿਆ ਕਿਆ। Manjeet ਯਾਦ ਰੱਖੀ, ਵੈਸੇ ਕੰਮ ਤਾਂ ਦੋਵੇਂ ਯਾਦ ਤਾਂ ਕਿਆ ਰੱਖਣਾ ਉਹਦਾ। ਇੱਕ ਤਾਂ ਆਪਾਂ ਤਾਂ ਹੁਣ ਸਭ ਤੋਂ ਪਹਿਲਾਂ ਜਾ ਕੇ ਕਰਨੀ ਗੱਡੀ ਸਾਫ਼, ਗੱਡੀ ਸਾਫ਼ ਕਰਨ ਦੇ ਬਾਅਦ ਜੇ ਯਾਦ ਰਹਿ ਗਿਆ ਫੇਰ ਲੈ ਕੇ ਆਉਣਾ ਇੱਕ ਸਾਗ। ਚਲੋ ਤੁਰੀਏ ਫਿਰ, ਚੱਲੀਏ, ਚਲੋ।
ਚਲੋ ਜੀ, ਚਲੋ ਚਲੋ।
ਇੱਕ ਆ ਸ਼ਨੀਵਾਰ ਆ ਗਾਣਾ ਇਹਨੂੰ ਉਰੇ ਕਾਸੀ ਲਿਆਉਣੇ ਦਾ ਮਲਾਨ ਬਣ ਜਾਂਦਾ।
ਇੱਥੇ ਊਂ ਵੀ ਜਾਮ ਬਹੁਤ ਰਹਿੰਦਾ ਵੀਰ।
ਨਹੀਂ, ਅੱਗੇ ਨਹੀਂ ਸੀ ਉਰੇ ਜਾਮ ਹੁੰਦਾ, ਹੁਣ ਤਾਂ ਬਹੁਤ ਜਾਮ ਹੁੰਦਾ ਉਰੇ।
ਹਾਂ
ਟ੍ਰੈਫਿਕ ਬਹੁਤ ਵੱਧ ਗਈ।
ਹਾਂ
ਨਾ, ਸ਼ਾਮ ਨੂੰ ਜਾਂ ਪੰਜ ਵਜੇ ਛੁੱਟੀ ਹੁੰਦੀ ਆ ਜਦ ਵੀ
ਹਾਂ
ਜਾਂ ਹਾਂ ਉਹ ਟਾਈਮ ਤਾਂ ਹੁੰਦਾ, ਹਾਂ ਉਹ ਟਾਈਮ ਤਾਂ ਬਹੁਤਾ ਹੋ ਜਾਂਦਾ, ਪਰ ਅੱਗੇ ਕਮਲ ਉਹ ਟਾਈਮ ਵੀ ਨਹੀਂ ਐਡਾ ਲੱਗਦਾ ਹੁੰਦਾ।
ਮੈਂ ਜੋ ਉਹ ਟਾਈਮ ਬਹੁਤ ਜਾਮ ਹੁੰਦਾ ਇੱਥੇ। ਹਾਂ
ਪਹਿਲੀ ਨਾ ਜਦ ਅਸੀਂ ਜਿਹੜੇ ਟਾਈਮ ਅਸੀਂ ਆਏ ਤੇ
ਹਾਂ
ਹਾਂ,
ਲੋਕਾਂ ਗਾਣੇ ਕਹਿੰਦੇ ਸਨ ਬਹੁਤੇ ਪੁਰਾਣੇ ਹੋ ਗਏ ਨਾ ਅਸੀਂ ਹੁਣ, ਜਦ ਜਿਹੜੇ ਟਾਈਮ ਅਸੀਂ ਆਏ ਤੇ ਨਾ ਜਦ
ਅਸੀਂ ਜਦੋਂ ਸੱਤ ਅੱਠ ਚ ਆਏ ਸੀ।
ਹਾਂ।
ਹਾਂ
ਉਹ ਜ਼ਿਆਦਾ ਗੱਡੀਆਂ ਘੱਟ ਤੀਆਂ, ਹੁਣ ਜਣੇ ਖਣੇ ਲੈ ਲਈ ਗੱਡੀਆਂ।
ਜਦ ਕੋਲ ਲਾਇਸੈਂਸ ਹੀ ਨਹੀਂ ਤੇ ਹੁੰਦੇ। ਹੁਣ ਤਾਂ ਜਿਹੜੇ ਆਪਣੇ ਪੰਜਾਬੀ 'ਚ ਬਣਾਉਂਦੇ ਆ ਲਾਇਸੈਂਸ ਸੌਖੇ ਕਰਤੇ, ਲਾਇਸੈਂਸ ਬਣਾ ਮਿਲ ਲਾਇਸੈਂਸ ਅਗਲਾ ਸੌਖਾ ਕਰ ਲੈਂਦਾ।
ਹਾਂ ਹਾਂ
ਅੱਗੇ ਤਾਂ ਕੋਈ ਆ ਪੜਾਉਣੇ ਵਾਲਾ ਵੀ ਨਹੀਂ ਹੁੰਦਾ, ਪੰਜਾਬੀ ਪੰਜਾਬੀ 'ਚ ਟਰਾਂਸਲੇਟ ਕਰਨ ਵਾਲਾ ਨਹੀਂ ਤਾਂ ਹੁੰਦਾ, ਉਹਦੇ ਕਰਕੇ ਲਾਇਸੈਂਸ ਸੌਖੇ ਮਿਲਦੇ ਤੇ।
ਹਾਂ ਹੂੰ।
ਹੁਣ ਤਾਂ ਹਰੇਕ ਦੇ ਘਰ ਤਾਂ ਦੋ ਦੋ ਗੱਡੀਆਂ ਖੜੀਆਂ, ਤਿੰਨ ਤਿੰਨ।
ਹਾਂ, ਪੱਕੀਆਂ।
ਹੋਰ ਨਹੀਂ ਪਹਿਲਾਂ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਲਾ ਲਾ ਵੀ ਕੁਲਵਿੰਦਰ ਔਰ ਮੱਲੀ ਉੱਪਰ ਕੋਲ ਹੁੰਦੀ ਸੀ ਗੱਡੀ।
ਹੂੰ।
ਚਲੋ ਵੀ ਮੁੰਡਿਓ, ਬਟੂਆ ਰਹਿ ਗਿਆ ਮੇਰਾ ਓਏ।
ਉਤਰ ਉਤਰ। ਹੂੰ। ਹਾਂ,
ਕਿਹੜਾ ਕਹਤੇ ਨੇ ਹੋਰ
ਫਰੂ ਫਰੂ ਫਰੂਤੋ ਦੀ ਬੋਤਲ ਨਹੀਂ ਨੂੰ ਆਪਾਂ ਵੈਸੇ ਲੈਣੀ।
ਹੋਰ ਪਾਸੇ ਸਾਡੀ ਸਲਾਹ ਸੀ ਉੱਧਰ ਬੈਠਣ ਦੀ, ਪਰ ਬੁੱਕ ਆ ਉੱਧਰ ਕੰਮ।
ਪੁਰਾਣੀ ਸ਼ੋਅ ਹੋਣੀ ਆ ਮੇਰੀ ਆ।
ਮੈਨੂੰ ਮੇਰੀ ਦੇ ਦਿਓ। ਹਾਂ, ਉਹ ਤੇਰੀ ਆ। ਆ ਮੇਰਾ ਆ।
ਲੈ ਬਾਈ ਇਹ ਪੀਣ ਕੇ ਜਮਾਂ ਹੀ ਕੌੜੀ ਆ, ਤਾਂ ਬਹੁਤ ਹੀ ਕੌੜੀ ਹੁੰਦੀ ਆ।
ਆ
ਮੈਂ ਵੀ ਪਸਾਬ ਦੀ ਮੈਂ ਤਾਂ ਨਹੀਂ ਕਰਦਾ ਪਸੰਦ ਆ ਚੀਜ਼ ਨੂੰ ਇਹਨੂੰ ਇਹਨੂੰ।
ਮੈਂ ਤਾਂ ਬਿਮਾਰ ਕਰਕੇ ਪੀਣ ਲੱਗਿਆ।
ਇਹ ਮੁੰਡਾ ਹੋ ਗਿਆ ਬਿਮਾਰ, ਇਹ ਕਹਿੰਦਾ ਤਾਂ ਦਵਾਈ ਆ ਇਹ।
ਇਹਦੇ ਵਿੱਚ ਫਿਰ ਪੀਣ ਲੱਗਿਆ ਤਾਂ।
ਇਹ ਕੜੀ ਹੁੰਦੀ ਆ ਇਹ।
ਅੱਛਾ
ਇਹਨੇ ਖੂਨ ਖੋਲਦਾ, ਇਹਨੂੰ ਪੀ ਕੇ ਖੂਨ।
ਹਾਂ, ਇਹ ਨੇਰੀ ਲਿਆ ਦਿੰਦੀ ਆ ਬੰਦੇ ਦਾ।
ਹਾਂ ਫੀਮ ਆ ਨਰੀ, ਉਹ ਫੀਮ ਆ ਅਰਕੇ ਆ ਜੀ।
ਹਾਂ, ਲੂਣ ਕੋਈ ਮੈਂ ਕਿਹਾ ਮੈਨੂੰ ਤੇ ਜੀ ਨਹੀਂ ਕਰਦਾ ਮੇਰਾ।
ਉਹ ਮੇਰੇ ਤੋਂ ਇੰਨਾ ਖਾਧਾ ਨਹੀਂ ਜਾਣਾ ਯਾਰ, ਮੇਰੇ ਤੋਂ ਇੰਨਾ ਖਾਧਾ ਨਹੀਂ ਜਾਣਾ।
ਅੱਗੇ ਤੈਨੂੰ ਜਵਾਬ ਦਿੱਤਾ, ਅੱਗੇ ਜਵਾਬ ਦਿੱਤਾ ਤੈਨੂੰ ਮੈਂ। ਉਹ ਚੱਕ ਦੇ ਯਾਰ, ਖਾ ਫਿਰ ਵੀ ਤੂੰ ਖਾ ਲਾ।
ਇਹਦਾ ਤਾਂ ਵਿੱਚ ਗਵਾਹ ਹੈ ਜਿਹੜੇ ਵੀਡੀਓ ਦੇਖਦੇ ਆ। ਚਾਹ ਨੂੰ ਤਾਂ ਐ ਉਹ ਕਿਹਾ ਵੀ ਚਾਹ ਪੀਣੀ ਆ ਰਾਤ, ਅਸੀਂ ਤਾਂ ਪੀ ਕੇ ਆਏ ਤੇ ਤੇਰੇ ਕਰਕੇ ਆਏ ਸੀ।
ਤੂੰ ਫਿਰ ਆਹ ਖਾ ਲਾ ਅੱਧਾ, ਬਰੋਸ਼
ਨਾ
ਨਾ ਭਰਾਵਾ ਮੈਂ ਤਾਂ ਨਹੀਂ ਖਾ ਸਕਦਾ,
ਖਾ ਲਾ।
ਇਹ ਖਾਣਾ ਪੈਣਾ ਤੈਨੂੰ ਇਹ।
ਅਸੀਂ ਤਾਂ ਪਹਿਲਾਂ ਘਰ ਚਾਹ ਪੀ ਕੇ ਆਏ ਤਾਂ ਤੇਰੇ ਵਾਸਤੇ ਬਾਅਦ ਲੂੰਗੇ ਵਾਲੀ ਹੈ ਤਾਂ ਹੁਣ ਲੂੰਗਾ।
ਚੱਲ ਮੈਂ ਭਰੋਸਾ ਘਰ ਨੂੰ ਲੈ ਜਾਊਂ।
ਹੈਂ? ਲਪੇਟ ਕੇ ਜੇ ਕਾਰ ਤੇ ਘਰ ਨੂੰ ਲੈ ਜਾ ਨਾ।
ਨਹੀਂ ਨਹੀਂ, ਮੈਂ ਨਹੀਂ ਖਾਣਾ, ਅੱਧਾ ਖਾਣਾ
ਚੱਲ ਤੂੰ ਖਾ ਜਿੰਨਾ ਖਾ ਹੁੰਦਾ।
ਖਾਣਾ, ਫਿਰ ਬਾਅਦ ਚ ਖਾਣਾ, ਫਿਰ ਰੁਕ ਜਾਓ ਹਲੇ।
ਉਹ 'ਚ ਬੈਠੇ ਗੇਮਾਂ ਖੇਡ ਰਹੇ ਦੱਸ।
ਹੈਂ,
ਟੂਰਨਾਮੈਂਟ ਹਾਲ 'ਚ ਬੈਠੇ ਗੇਮਾਂ ਖੇਡ ਰਹੇ।
ਹੁਣ ਆਪਾਂ ਪਹਿਲਾਂ ਗੱਡੀ ਸਾਫ਼ ਕਰ ਕਰੀਏ ਜਾਂ ਸਾਗ ਲਿਆਈਏ?
ਹੈਂ ਹਾਂ, ਪਹਿਲਾਂ ਗੱਡੀ ਸਾਫ਼ ਕਰ ਲੈਂਦੇ।
ਗੱਡੀ Manjeet ਤੂੰ ਚਲਾ ਓਏ, ਮੈਂ ਬਹਿਣਾ ਸਾਈਡ ਤੇ।
ਲੈ ਚਾਬੀ।
ਗੱਡੀ ਤਾਂ ਬਾਹਰ ਤੇ ਵੀ ਗਾਣੇ ਧੋਣ ਵਾਲੀ ਹੋਈ ਵੀ ਆ,
ਪਰ ਮੀਂਹ ਤਾਂ ਪੈਂਦਾ, ਹਫ਼ਤਾ ਤਾਂ ਹੋ ਗਿਆ ਮੀਂਹ ਨਹੀਂ ਹਟਿਆ।
ਮੇਰੇ ਤੇ ਬਾਅਦ ਕਿਸੇ ਨੇ ਧੋਣੀ ਵੀ ਨਹੀਂ ਨਾ ਹੈ। ਜਾਂ ਤਾਂ ਫਿਰ ਆਏ ਕਰੀ ਕਿਸੇ ਦਿਨ ਬਾਈ ਬਣ ਕੇ ਧੋ ਕੇ ਖੜਾ ਖੜਾ ਜੀ ਲਿਆ ਕੇ ਨਾ ਗਰਾਜ ਚ ਦੁਬਾਰਾ ਲਾ ਜੀ। ਹੋ ਨਹੀਂ ਤਾਂ ਜੰਮ ਜਾਣੀ ਇਹ, ਜਾਨੂੰ ਮੈਂ ਇੰਡੀਆ ਤੇ ਮੁੜ ਕੇ ਆਉਣਾ।
ਧੋ ਲਾਂਗੇ।
ਗੱਡੀ ਦੀ ਪਿੱਛੇ ਵਿੱਚ ਤੇ ਵੀ ਬੁਰੀ ਹਾਲਤ ਹੋਈ ਵੀ ਆ, ਪੂਰੀ ਲਿਬੜੀ ਆ ਇਸ ਟਾਈਮ। ਡਰਾਈਵਰ ਕਰਤਾ ਚੇਂਜ ਆਪਾਂ ਨੇ,
ਬੈਠੋ ਜੀ ਬੈਠੋ।
ਬਚਾਓ ਹੋ ਗਈ।
ਉਹ ਕਰਾਤੀ ਬੁੱਕ ਉਹਦੇ ਉਧਰ ਨੂੰ ਹੀ ਘੁਮਾ ਕੇ ਲਾ ਦਿੰਦਾ ਯਾਰ।
ਨਹੀਂ ਨਹੀਂ, ਚੱਲਿਆ ਉਹ, ਚੱਲਿਆ ਉਹ
ਜੇ ਨਾ ਗਿਆ ਹੁਣ
ਜਾਊਗਾ, ਕਦੇ ਨਹੀਂ ਜਾਊਗਾ। ਉਹ ਉੱਥੇ ਲਾ ਦੇਣਾ, ਉਹ ਵਿਹਲੀ ਆ।
ਉੱਥੇ ਨਹੀਂ ਪੂਰੀ ਨਹੀਂ ਆਉਣੀ, ਪਰ ਆ ਪਰਲੇ ਪਾਸੇ ਲਾ ਦੇ ਜਾਂ ਪਰਾਂ ਹੈਗੀ ਜਗ੍ਹਾ ਆ ਲਵਾਦੂ, ਪਰ ਤਾਂ ਸਾਰੇ ਖਾਲੀ ਪਏ ਯਾਰ।
ਹੈਂ, ਉਹ ਪਰਲੇ ਪਾਸੇ, ਪਰਲੇ ਪਾਸੇ ਹੈਗੀ ਆ। ਵਹੀ ਤਾਂ ਬਾਤ ਹੈ।
ਯਾਰ ਆਹ ਜਿਹੜੇ ਬੰਦੇ ਮੀਂਹ ਪੈਂਦੇ ਚ ਗੱਡੀ ਧੋਨੇ ਆ, ਇਹਨਾਂ ਕੋਲ ਪੈਸੇ ਵੱਧ ਆ।
ਹੂੰ
ਇਹਨਾਂ ਨੇ ਉੱਪਰ ਕਹਣੇ ਉਹ ਦੇਖ ਲਿਆ ਅੱਜ ਨੈੱਟ ਦੇ ਮੌਸਮ ਕੱਢ ਕੇ ਯਾਰ ਦੋ ਮਿੰਟ ਤੱਕ ਮੀਂਹ ਹਟਿਆ ਲੋ।
ਉਹ ਦਿਮਾਗ 'ਚ ਫਰਕ ਹੈ।
ਮੀਂਹ ਤਾਂ ਹਟ ਜਾਣਾ ਵੀ, ਜਿਹੜਾ ਚਿੱਕੜ ਪੈਣਾ ਸੜਕ ਪਰ,
ਉਹੀ ਤਾਂ ਚੱਕਰ ਆ ਯਾਰ,
ਹੋਰ
ਉਹ ਛਿੱਟੇ ਪੈਣੇ ਆ, ਫਾਇਦਾ
ਤਾਂ ਹੀ ਤਾਂ ਉੱਪਰ ਹੀ ਧੋਤੀ ਬਾਹਰ ਤੇ ਬਸ ਬਹੁਤ ਔਖੇ ਆ।
ਬਸ
ਉਹ ਕਿੰਨਾ।
ਹੁਣ ਗੱਡੀ ਧੋਣੀ ਆ ਤੁਸੀਂ, ਜੇ ਨਾ ਅਸਲ 'ਚ ਸਾਫ਼ ਕਰਨੀ ਆ ਤੁਸੀਂ, ਜੇ ਨਾ ਕਰੀ ਤੁਹਾਡੇ ਮੈਂ ਸੀਨ ਕੱਟ ਦੇਣੇ ਆ। ਹਾਂ ਵੀ
ਹਾਂ, ਐਨ ਕਲੀਨ ਹੋਊਗੀ ਗੱਡੀ।
ਰਣੀ ਲਾ ਦੀ ਤੁਹਾਡੇ ਸੀਨ ਵਿੱਚ ਹੋ ਜਾ ਫਿਰ ਸ਼ੁਰੂ, ਮੈਂ ਵੀਡੀਓ ਬਣਾਉਣਾ ਬਾਹਰ ਤੇ, ਠੀਕ ਆ।
ਹੂੰ। ਉਹ ਆ ਮੈਂ ਇੱਥੇ ਕਾਲੇ ਤੇ ਹੈਰਾਨ ਆ ਤੇ ਕੱਪੜੇ ਨਾਲ ਕਿੰਨੀ ਸਵਾਰ ਕੇ।
ਕਮਾਲ ਆ ਮਜੀਤਿਆ, ਉਹ ਦੇਖ ਕੇ ਦਾ ਫਾ ਕਿਤੇ ਆਪਣੇ ਤਾਂ ਨਹੀਂ ਚੱਕ ਲੈ ਗਿਆ ਉਹ।
ਪੰਜ ਦੀਆਂ ਪੰਜ ਨਿਕਲਣੀਆਂ।
ਅੱਛਾ, ਉਹਨੇ ਵਿੱਚ ਪਾਇਆ ਹੈ ਨਹੀਂ ਕੁਝ ਵੀ, ਐਵੇਂ ਹੱਥ ਜਾ ਪਾ ਕੇ ਖਿੱਚ ਲੈ, ਕੱਢ ਲੈ ਗਿਆ ਉਹ ਪੈਸੇ ਭਾਂਜੀ
ਆ ਲੈ ਫੜ। ਉਹਦੇ ਕੀ ਕਰਦਾ ਉਹਦੇ ਉਹਦੇ ਉਹਦੇ
ਹੈ।
ਉਹਦੇ ਉਹਦੇ ਬਾਈ ਪੂਰਾ ਤੇਜ਼ ਆ ਬੰਦਾ ਯਾਰ।
ਫਿਰ ਉਹਨੇ ਦੋ ਤਿੰਨ ਰੁਪਏ ਨਾਲ ਗੱਡੀ ਧੋਣੀ ਆ ਇਹ।
ਉਹਦੇ ਉਹਦੇ ਕਿੰਨੀ ਤੇਜ਼ ਲੱਗਿਆ ਵਾ।
ਹਾਂ, ਇਹ ਆਪਣਾ ਚਾਈਨੀਜ਼ ਬਾਈ ਆ, ਚਾਈਨੀਜ਼ ਬਾਈ। ਗੱਬੇ ਜਿਹੇ ਕਰਕੇ ਲਾ ਲਾ, ਦੋਹੇ ਮਸ਼ੀਨਾਂ ਚੱਲ ਪਣਗੀਆਂ, ਠੀਕ ਨੀ? ਲਿਆ ਉਰੇ, ਲਿਆ Manjeet ਗੱਬੇ, ਉਹ ਗੱਬੇ ਜਿਹੇ ਲਿਆ ਉਰੇ ਜਿੱਥੇ ਮੈਂ ਖੜਾ। ਉਹ ਇੱਧਰ ਹੁਣ ਜਗ੍ਹਾ ਬਚ ਗਈ ਬਹੁਤ। ਬਸ
Manjeet ਆ ਗੱਡੀ 'ਚ ਬੈਠਾ ਸੋਹਣਾ ਲੱਗਦਾ।
ਬਾਈ ਜਲੂਸ ਕਾਹਦਾ?
ਲੈ ਯਾਰ, ਆਹ ਥੋੜੀ ਨਵੇਂ ਕੱਪੜੇ ਪਾ ਕੇ ਅਸੀਂ ਗੱਡੀ ਸਾਫ਼ ਕਰਨਾ।
ਚਲੋ ਹੋ ਜਾ ਸ਼ੁਰੂ, ਮੈਂ ਪਾ- ਪਾਉਣ ਲੱਗਿਆ, ਫੜ ਲੈ ਪੈਪ ਜਾ।
ਇੱਕ ਮਿੰਟ ਰੁਕ ਜਾ, ਆ ਫੜ।
ਚੱਕ ਚੱਕ, ਆ ਕਿਹੜੇ ਆ? ਨਹੀਂ ਉਹ ਬਣਨ ਕੋਈ ਨਹੀਂ ਦੱਬਣਾ ਕੰਮ, ਦੱਬ ਦੇ ਪਾਸ ਚ ਦੱਬ ਦੇ, ਕਹਿੰਦਾ ਪਾ ਕੇ ਪੈਸੇ ਚੱਲ ਪਣੀ ਇਹ ਆਪੇ। ਚੱਲ ਵੀ ਉਹ ਵਿੱਚੇ ਪਿਆ ਰਹਿਣ ਦੇ, ਜਿਹੜਾ ਗੰਦਾ ਹੋ ਜਾਣਾ ਵਿੱਚ ਤੇ ਸਾਫ਼ ਕਰ ਦੇ Manjeet ਇਹਨੂੰ। ਠੀਕ ਹੈ, ਮੈਂ ਬੜਾ ਹੋਣ ਦਾ ਬੰਦੇ ਦਾ ਆਹ ਫਾਇਦਾ, ਛੋਟੇ ਭਾਈਆਂ ਤੇ ਕੰਮ ਲਿਆ ਜਾ ਜਾ ਰਿਹਾ। ਜੁੜ ਗਏ ਦੋਹੇ ਮੁੰਡੇ, ਜੁੜ ਗਏ ਮੁੰਡੇ ਦਾ ਬਹੁਤ ਬਣੇ ਕੰਮ ਹੈ ਜੀ ਇਹ। ਕੋਈ ਜਲੂਸ ਨਹੀਂ ਆ ਓਏ ਕੰਮ 'ਚ, ਕਾਹਦਾ ਜਲੂਸ ਆ?
ਨਾ।
ਨਹੀਂ ਨਹੀਂ, ਜਲੂਸ ਕੋਈ ਨਹੀਂ ਹੈ ਕੰਮ 'ਚ। ਕੰਮ 'ਚ ਕੋਈ ਹਲਕ ਦੀ ਗੱਲ ਥੋੜੀ ਕੰਮ 'ਚ। ਵਧੀਆ ਹੈ ਤਾਂ ਚੀਜ਼, ਕੰਮ ਤਾਂ ਚਾਹੀਦਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ।
ਪੈਸੇ ਵੀ ਲੈਣੇ ਆ ਅਸੀਂ, ਪੈਸੇ ਵੀ ਲੈਣੇ ਆ ਅਸੀਂ ਫਿਰ।
ਕਾਹਦੇ ਪੈਸੇ?
ਸਾਨੂੰ ਪੈਸੇ ਦੇਈ।
ਮੈਂ ਉਰੀ ਲਾ ਜੂ ਤੁਹਾਨੂੰ, ਤੁਹਾਨੂੰ ਤੁਰ ਕੇ ਆਇਓ ਟੈਕਸੀ ਕਰਕੇ ਆਪਦੀ। ਪੈਸੇ ਤਾਂ ਪੈਸੇ ਤਾਂ ਲੈ ਲਓ। ਛੱਡ ਜਾ ਇੱਥੇ ਹੀ। ਨਹੀਂ ਘਰਦਿਆਂ ਨੂੰ ਫੋਨ ਲਾਉਣਾ ਪਊ, ਨਹੀਂ ਲਾਉਣਾ ਪਊ ਹਰਮਨਪ੍ਰੀਤ ਨੂੰ।
ਹਾਂ ਹਾਂ ਹਾਂ, ਮਨ ਮੇਰਾ ਯਾਰ ਆ ਵੀ ਇੱਧਰ ਨੂੰ ਤਾਂ ਹੋ ਗਿਆ।
ਆਹ ਕਮੈਟ ਦੇ ਹੇਠਾਂ ਤੇ ਕਮਲ ਕਰਦਾ ਨਹੀਂ ਦੀ ਮਾੜੀ ਜਿਹੀ ਬਾਈ ਬਣ ਕੇ।
ਐ ਤਾਂ ਕਰਤੀ ਆ ਨਾ।
ਆਹ ਸੀਟ ਪਿੱਛੇ ਕਰ ਦੇ, ਉਹ ਰਹਿ ਨਾ ਜਾਵੇ ਖੂੰਜਾ Manjeet, ਸਵਾਰ ਕੇ ਕਰਨੀ ਆ ਖੂੰਜਾ, ਨਾ ਕੋਈ ਛੱਡਦੀ ਕੋਈ। ਬਾਹਰ ਤੇ ਹੀ ਪਾਣੀ ਮਾਰ ਲਿਆ ਨਹੀਂ।
ਆ ਫੜਿਆ ਤੇ ਕੂੜਾ ਫੜਿਆ ਕਰ।
ਲਿਆ ਲਿਆ ਕੂੜਾ ਫੜਾ। ਤੂੰ ਆਏ ਦੇਖ ਲਾ, ਆ ਡੱਗ ਜੀ ਚੱਲਦੀ ਬਹੁਤ ਆ। ਆਪਣੇ ਇੰਡੀਆ ਚਾਹੀਦਾ ਇਹਦੇ ਨਾਲ ਦਾ ਸਿਸਟਮ ਯਾਰ ਕਰਿਆ ਵਾ ਬੰਦੇ ਨੇ। ਦੇਖ ਤਾਂ ਕਿੰਨੇ ਇਹਦੇ ਚ, ਇੱਕ ਦੋ ਤਿੰਨ ਚਾਰ ਪੰਜ, ਪੰਜ ਗੱਡੀਆਂ ਇਸ ਟਾਈਮ ਲੱਗੀਆਂ ਹੋਈਆਂ ਹੈ ਧੋਣ ਨੂੰ।
ਹੂੰ।
ਸਾਰਾ ਪੰਜਾਂ ਨੇ ਪੰਜ ਨਿਕਲਣੀਆਂ, ਪੰਜੇ ਹੋਰ ਲੱਗ ਜਾਣੀਆਂ। ਵਿਹਲੀ ਤਾਂ ਮੈਂ ਕਦੇ ਦੇਖੀ ਨਹੀਂ ਇਹ।
ਕੋਈ ਵੀ ਮਾਰ
ਹੈਂ
ਆ ਮੇਰੇ ਕੋਲ ਨੂੰ ਲੈ ਕੇ ਆ ਗਿਆ ਉੱਧਰ ਖਤਮ।
ਆਓ ਦੇਖ ਕੇ ਕਰੀ ਕਿਤੇ ਵਿੱਚ ਚੀਜ਼ ਸਮਾਨ ਖਿੱਚ ਲੈ ਜਿਵੇਂ ਅੱਧਾ ਨਾਲੇ। ਆ ਦੇ ਆ ਦੇ ਆ ਦੇ ਲੈ ਕਿੱਥੇ ਪਿਆ, ਆ ਦੇ ਉਰੇ ਵੀ ਨੀ ਲਾਇਆ Manjeet ਨੇ।
ਅੱਛਾ,
ਆ ਉਰੇ ਸੀਟ ਦੇ ਕੋਲ ਹੇਠਲੇ ਪਾਸੇ
ਤਿੰਨ ਵਾਰ ਤਾਂ ਲਾਤਾ ਯਾਰ।
ਸਾਫ ਹੈ। ਸੀਟ ਪਿੱਛੇ ਕਰ ਲਾ ਮਾੜੀ ਜੀ, ਸੀਟ ਪਿੱਛੇ ਵੀ ਹੋ ਜਾਂਦੀ ਆ।
ਉਹਨਾਂ ਫੜ ਯਾਰ, ਇਹ ਤਾਂ ਮੁੱਕਦਾ ਹੀ ਨਹੀਂ।
ਹਾਂ ਉਹ ਘੁਮਾ ਦੇ ਫਿਰ, ਉਹ ਘੁਮਾ ਦੇ ਯਾਰ।
ਉਹ ਕਿੰਨਾ ਘੁਮਾ ਦਈਏ ਯਾਰ, ਉੱਧਰ ਉਹ ਲੱਗਾ ਵਾ।
ਉਹ ਦਿਓ ਮੈਟ ਤੇ ਮੈਟ ਸਵਾਰ ਕੇ ਸਾਫ਼ ਕਰ।
ਉਹ ਬਾਈ ਇਹ ਨਹੀਂ, ਇਹ ਤਾਂ ਨਿਬੜਨਾ ਹੀ ਨਹੀਂ ਹਾਲ ਹੈ।
ਹਮਲ ਹੋ ਗਿਆ ਖਤਮ ਇੱਧਰ।
ਚੱਲਦਾ।
ਚੱਲਦਾ।
ਉਹ Manjeet ਕੱਪੜਿਆਂ ਪਰ ਮਾਰ ਲਾ।
ਹਾਂ, ਕਮਲ ਦੇ ਗਾਣੇ ਕੱਪੜਿਆਂ 'ਤੇ ਮਾਰ ਲਓ।
ਨਾ ਬਸ ਯਾਰ।
ਮਾਰ ਓਏ, ਕਿੰਨਾ ਪਿਆ ਇਹ ਚ?
ਹਾਂ, ਆਹ ਦੇਖ ਲੈ, ਤੇਰਾ ਸਾਫ਼ ਕਰਿਆ ਵਾ ਹੇਠਲੇ ਪਾਸੇ ਤੇ।
ਬਾਈ, ਉੱਪਰੋਂ ਮੈਂ ਨਹੀਂ ਮੈਂ ਨਹੀਂ ਚੱਕਿਆ, ਮੈਂ ਕਿਤੇ ਚੜਿਆ ਵਾ।
ਉਹ ਯਾਰ Manjeet, ਕੂਫਰ ਨਾ ਤੋਲਿਆ ਕਰ, ਜਿੱਦਣ ਲੈ ਕੇ ਆਏ ਤੇ ਨਾਲੇ ਦਾ ਤੂੰ ਚਿੜਿਆ ਹੋਇਆ। ਨਹੀਂ, ਮੁੰਡਿਆਂ ਨੇ ਗੱਡੀ ਦਾ ਚਮਕਾਤੀ ਵਿੱਚ ਤੇ ਤਾਂ ਕਰਤਾ ਕੰਮ।
ਬੰਦ ਨਹੀਂ ਹੋਇਆ ਤੇਰਾ? ਮੇਰਾ ਤਾਂ ਹੋ ਗਿਆ।
ਇਹਦਾ ਖਾਲੀ ਨੂੰ ਘਵਾਈ ਜਾਂਦੇ ਯਾਰ ਕਮਲ।
ਹੋ ਗਿਆ।
ਉਹ ਨਾ ਪਾਉਣੇ ਹੋਇਆ ਬੰਦ, ਪਹਿਲਾਂ ਚੱਲਦਾ ਤਾ, ਪਹਿਲਾਂ ਚੱਲਦਾ ਤਾ ਇਹ।
ਉਹ
ਖਾਲੀ ਮਾਰੀ ਗਿਆ।
ਖਾਲੀ ਨੂੰ ਲੱਗਿਆ ਹੱਥ ਲਾ ਕੇ ਕਹਿੰਦਾ ਅੱਛਾ ਇਹ ਤਾਂ ਬੰਦ ਹੋ ਗਿਆ।
ਮੇਰੇ ਮੇਰੇ ਵਾਲਾ ਟਾਈਮ ਸੇਮ ਆ ਦੋਨਾਂ ਦਾ।
ਲੋ ਵੀ ਗੱਡੀ ਹੋ ਗਈ ਆਪਣੀ ਸਾਫ਼, ਹੁਣ ਚੱਲੀਏ। ਬੋਲੋ ਬੱਚਿਓ, ਕਿੱਥੇ ਜਾਣਾ ਹੁਣ?
ਹੁਣ ਚੱਲੇ ਆਪਾਂ ਇੰਡੀਅਨ ਦੁਕਾਨ ਤੇ ਬਾਈ।
ਹਾਂ, ਸਾਗ ਲੈਣ, ਸਾਗ ਤੇ ਪਾਲਕ। ਠੀਕ ਆ। ਹੋਰ ਕਮਲਾ, ਹੋਰ ਕੋਈ ਚੀਜ਼ ਕੋਈ ਦਿਮਾਗ 'ਚ ਹੋਵੇ ਯਾਦ ਕਰ ਲੈ ਹੁਣ।
ਕਰੀਮ ਲੈਣੀ ਦੀ ਵੀਰ।
ਕਿਹੜੀ ਕਰੀਮ?
ਗੋਰਾ ਹੋਣਾ।
ਆਲੀ।
Fair and Lovely?
ਨਾ ਨਾ, ਆਲੀ ਆ ਥੋੜੀ ਜਿਹੀ।
ਇਹ ਕਾਹਦੇ ਵਾਸਤੇ ਆ?
ਉਹ ਉਹਨੇ ਭੇਜੀ ਰਜਨੀਸ਼ ਨੇ ਭੇਜੀ ਦੀ।
ਅੱਛਾ, ਇੰਡੀਆ ਨੂੰ ਭੇਜਣੀ ਆ।
ਹਾਂ ਹਾਂ।
ਕੋਈ ਨਾ ਲੈ ਜਾਂਦੇ ਆ, ਹਾਲੇ ਤਾਂ ਅਸੀਂ ਆਉਣਾ ਦੁਬਾਰਾ ਉਰੇ ਤੇ। ਫੇਰ ਤੇਰੀ ਕਰੀਮ ਵੀ ਲੈ ਜਾਂਗੇ ਚੱਕ ਕੇ। ਚਲੋ ਮੁੰਡੇ ਉਤਰੋ, ਚੱਲੀਏ, ਦੇਖੀਏ ਵੀ ਸਾਗ ਸੂਗ ਹੈਗਾ। ਇਹ ਖਤਮ ਕਰੀ ਫਿਰਦੇ ਆ ਪੱਟੂ।